ਸਾਰੇ ਜਾਣੇ ਇੱਕ ਇਹ ਪਾਠ ਜ਼ਰੂਰ ਕਰਿਆ ਕਰੋ ਸਾਧ ਸੰਗਤ, ਹਰ ਇੱਕ ਇੱਛਾ ਪੂਰੀ ਹੋਏਗੀ। ਇੱਛਾ ਨੂੰ ਪੂਰੀ ਕਰਾਉਣ ਦੇ ਲਈ ਇਹ ਪਾਠ ਜ਼ਰੂਰ ਕਰੋ, ਹਰ ਇੱਕ ਇੱਛਾ ਪੂਰੀ ਹੋਏਗੀ, ਕੋਈ ਇੱਛਾ ਅਧੂਰੀ ਨਹੀਂ ਰਹਿੰਦੀ ਇਸ ਪਾਠ ਦੇ ਅੱਗੇ। ਬੇਨਤੀਆਂ ਆਪਾਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। The Gyan Tv channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਸਾਰੀ ਸਤਿਕਾਰਯੋਗ ਹੈ। ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਜਿੰਨੀ ਵੀ ਗੁਰਬਾਣੀ ਹੈ, ਚੌਦਾਂ ਸੌ ਤੀਹ ਅੰਗ ਸਾਧ ਸੰਗਤ ਸਾਰੇ ਹੀ ਸਤਿਕਾਰਯੋਗ ਨੇ। ਜਿੰਨੀ ਗੁਰਬਾਣੀ ਬਾਹਰ ਪਈ ਹੈ ਉਹ ਵੀ ਸਤਿਕਾਰਯੋਗ ਹੈ, ਦਸਮ ਦੀ ਬਾਣੀ ਹੈ ਉਹ ਵੀ ਸਤਿਕਾਰਯੋਗ ਹੈ, ਹੋਰ ਜਿੰਨੀ ਬਾਣੀ ਹੈ ਸਾਰੀ ਸਤਿਕਾਰਯੋਗ ਹੈ ਜੋ ਗੁਰੂ ਸਾਹਿਬ ਦੀ ਜਿਹੜੀ ਹੈ ਪ੍ਰਵਾਨਿਤ ਹੈ। ਮੈਂ ਤੇ ਬੇਨਤੀਆਂ ਕਰਦਾ ਵੀ ਜਿਹੜਾ ਮਰਜ਼ੀ ਪਾਠ ਕਰ ਲਓ, ਪਰ ਜਪਜੀ ਸਾਹਿਬ ਦਾ ਪਾਠ ਜੇ ਅਸੀਂ ਕਰਦੇ ਹਾਂ ਨਾ ਸਾਧ ਸੰਗਤ, ਜਪਜੀ ਸਾਹਿਬ ਦੇ ਵਿੱਚ ਵੀ ਬਹੁਤ ਵੱਡੀ ਤਾਕਤ ਹੈ। ਬਾਹਲੀਆਂ ਉਲਝਣਾਂ ਨਾਲੋਂ ਕਈ ਕਹਿੰਦੇ ਵੀ ਭਾਈ ਸਾਹਿਬ ਜੀ ਕਿਵੇਂ ਕਰੀਏ। ਜਪਜੀ ਸਾਹਿਬ ਜਪਜੀ ਸਾਹਿਬ ਇੱਕ ਅਜਿਹੀ ਬਾਣੀ ਹੈ ਸਾਧ ਸੰਗਤ ਜਿਹਦਾ ਅਸੀਂ ਜਾਪ ਕਰਾਂਗੇ, ਜਿਹਦਾ ਅਸੀਂ ਜਾਪ ਜਿਵੇਂ ਕਰਾਂਗੇ ਜਪਜੀ ਸਾਹਿਬ ਦਾ, ਬੜਾ ਸੌਖੇ ਤਰੀਕੇ ਨਾਲ ਅਸੀਂ ਪੜ੍ਹ ਸਕਦੇ ਹਾਂ। ਨਾਲੇ ਹਰ ਕੋਈ ਜਿਹੜਾ ਬੱਚਾ ਬੱਚਾ ਇਸ ਬਾਣੀ ਦਾ ਨਾਮ ਜਾਣਦਾ, ਕਿਉਂਕਿ ਪੰਜ ਬਾਣੀਆਂ ਦੀ ਇਹ ਪਹਿਲੀ ਬਾਣੀ ਹੈ, ਸਾਡੀ ਨਿਤਨੇਮ ਦੀ ਜਿਹੜੀ ਹੈ ਇਹ ਪਹਿਲੀ ਬਾਣੀ ਹੈ ਜਿਸ ਦੇ ਬਾਰੇ ਹਰ ਕੋਈ ਜਾਣਦਾ ਹੈ। ਜਪਜੀ ਸਾਹਿਬ ਦਾ ਪਾਠ ਤੜਕੇ ਜਿਵੇਂ ਆਪਾਂ ਨਿਤਨੇਮ ਕਰਨਾ ਉਵੇਂ ਤੇ ਆਪਾਂ ਕਰਨਾ ਹੀ ਕਰਨਾ ਹੁੰਦਾ, ਨਿਤਨੇਮ ਦੇ ਨਾਲ ਤੇ ਬਾਣੀ ਦਾ ਜਿਹੜਾ ਜਾਪ ਹੈ ਉਹ ਹੁੰਦਾ ਹੀ ਹੁੰਦਾ। ਗੁਰਮੁਖ ਪਿਆਰਿਓ, ਜਦੋਂ ਅਸੀਂ ਇਸ ਜਦੋਂ ਅਸੀਂ ਇਸ ਪਾਵਨ ਬਾਣੀ ਦਾ ਜਿਹੜਾ ਜਾਪ ਹੈ ਉਹ ਵੱਖਰੇ ਤੌਰ ਤੇ ਸਪੈਸ਼ਲ ਤੌਰ ਤੇ ਕਰਦੇ ਹਾਂ, ਨਿਤਨੇਮ ਤੋਂ ਬਿਨਾਂ ਕਰਦੇ ਹਾਂ, ਕਿਸੇ ਵੀ ਆਸ ਨੂੰ ਲੈ ਕੇ, ਕਿਸੇ ਵੀ ਮਨੋਕਾਮਨਾ ਨੂੰ ਲੈ ਕੇ ਜਦੋਂ ਅਸੀਂ ਜਾਪ ਕਰਦੇ ਹਾਂ ਨਾ, ਮੇਰੇ ਸਤਿਗੁਰੂ ਜੀ ਫਿਰ ਸਾਡੇ ਤੇ ਕਿਰਪਾ ਕਰਦੇ ਨੇ। ਤੇ ਇੱਕ ਪਾਠ ਜਪਜੀ ਸਾਹਿਬ ਦਾ ਬੜੀ ਭਾਵਨਾ ਨਾਲ, ਅਦਬ ਨਾਲ ਕਰਕੇ ਗੁਰੂ ਅੱਗੇ ਅਰਦਾਸ ਕਰਦੇ ਹੋ, ਸਤਿਗੁਰੂ ਜੀ ਤੁਹਾਡੇ ਤੇ ਕਿਰਪਾ ਕਰ ਦੇਣਗੇ, ਮੇਰੇ ਪਾਤਸ਼ਾਹ ਜੀ ਤੁਹਾਡੇ ਤੇ ਮਿਹਰਬਾਨ ਹੋ ਜਾਣਗੇ। ਐਸੀ ਮੇਰੇ ਸਤਿਗੁਰੂ ਨੇ ਤੁਹਾਡੇ ਤੇ ਕਿਰਪਾ ਕਰਨੀ ਹੈ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਸਾਧ ਸੰਗਤ ਸਤਿਗੁਰੂ ਨੇ ਕਿਵੇਂ ਕਿਰਪਾ ਕਰਨੀ ਹੈ ਤੁਹਾਡੇ ਤੇ, ਸਤਿਗੁਰੂ ਨੇ ਕਿਵੇਂ ਮਿਹਰਾਮਤ ਕਰ ਦੇਣੀ ਹੈ। ਪਿਆਰਿਓ, ਇਸ ਪਾਠ ਦੇ ਅੱਗੇ ਕੋਈ ਇੱਛਾ ਨਹੀਂ ਅੜ ਸਕਦੀ। ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਪਾਸ ਇੱਕ ਸਿੱਖ ਆਇਆ, ਕਹਿੰਦੇ ਆ ਕੇ ਅਰਦਾਸ ਕੀਤੀ, ਕਹਿੰਦੇ ਸਤਿਗੁਰੂ ਕਿਰਪਾ ਕਰੋ ਭਾਈ, ਕਹਿੰਦੇ ਗੁਰਬਾਣੀ ਪੜ੍ਹੋ, ਪਾਠ ਕਰੋ, ਕਹਿੰਦੇ ਕਿਰਪਾ ਹੋਏਗੀ। ਕਹਿੰਦੇ ਉਹ ਸਿੱਖ ਨੇ ਦੋ ਜਪਜੀ ਸਾਹਿਬ ਦੇ ਪਾਠ ਕੀਤੇ ਤੇ ਤਿੰਨ ਆਨੰਦ ਸਾਹਿਬ ਦੇ ਪਾਠ ਕੀਤੇ। ਕਹਿੰਦੇ ਅਰਦਾਸ ਕੀਤੀ ਸਤਿਗੁਰਾਂ ਨੂੰ, ਕਹਿੰਦੇ ਗੁਰੂ ਨੇ ਅਰਦਾਸ ਪ੍ਰਵਾਨ ਕਰ ਲਈ, ਕਹਿੰਦੇ ਜੋ ਉਸਦੀ ਮਨੀ ਇੱਛਾ ਸੀ, ਕਹਿੰਦੇ ਉਹ ਇੱਛਾ ਪੂਰਨ ਹੋ ਗਈ। ਤੇ ਅੱਜ ਵੀ ਜਿਹੜੇ ਸਾਧੂ ਸੰਤ ਮਹਾਂਪੁਰਸ਼ ਨੇ ਜਿਹੜੇ ਕਿ ਟਕਸਾਲਾਂ ਦੇ ਵਿੱਚ ਰਹਿਣ ਵਾਲੇ, ਕਹਿੰਦੇ ਉਹ ਦੱਸਦੇ ਵੀ ਭਾਈ ਵੱਧ ਤੋਂ ਵੱਧ ਨਿਤਨੇਮ ਕਰੋ, ਸ਼ਬਦ ਗੁਰੂ ਦਾ ਜਾਪ ਕਰੋ, ਸ਼ਬਦ ਗੁਰੂ ਤੇ ਭਰੋਸਾ ਰੱਖੋ, ਧੰਨ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਨੂੰ ਪੜ੍ਹੋ, ਪਾਵਨ ਬਾਣੀ ਨੂੰ ਵਿਚਾਰੋ। ਕਹਿੰਦੇ ਸਤਿਗੁਰੂ ਜੀ ਕਿਰਪਾ ਕਰ ਦੇਣਗੇ, ਪਾਤਸ਼ਾਹ ਜੀ ਮਿਹਰਾਮਤ ਕਰ ਦੇਣਗੇ, ਤੁਹਾਡੇ ਤੇ ਐਸੀ ਕਿਰਪਾ ਹੋਣੀ ਹੈ ਤੁਹਾਡਾ ਕੋਈ ਕੰਮ ਰੁਕੇਗਾ। ਇੱਥੋਂ ਤੱਕ ਜੋ ਜ਼ੁਬਾਨ ਤੋਂ ਕਹਿ ਦਿੱਤਾ, ਜਿਹੜੇ ਸ਼ਬਦ ਕਹਿੰਦੇ ਉਹ ਸ਼ਬਦ ਵੀ ਪੂਰਨ ਹੋਣਗੇ। ਕਹਿੰਦੇ ਜਿਹੜੇ ਸਾਧੂ ਸੰਤ ਮਹਾਂਪੁਰਸ਼ ਹੁੰਦੇ ਆ ਨਾ, ਜਿਨ੍ਹਾਂ ਦੀ ਕੋਈ ਤਾਕ ਭਾਵ ਜਿਨ੍ਹਾਂ ਦੀ ਸਮਰੱਥਾ ਹੁੰਦੀ ਹੈ ਬਾਣੀ ਪੜ੍ਹਨ ਦੀ, ਜਾਂ ਇੰਝ ਕਹਿ ਲਓ ਵੀ ਜਿਹੜੇ ਸ਼ਬਦ ਗੁਰੂ ਦੇ ਨਾਲ ਜੁੜਦੇ ਨੇ, ਭਾਵ ਜਿਹਨੇ ਜਿਹੜੇ ਕਿ ਬਾਣੀ ਨੂੰ ਵੱਧ ਤੋਂ ਵੱਧ ਪੜ੍ਹਦੇ ਨੇ, ਉਹ ਜ਼ਿਆਦਾਤਰ ਚੁੱਪ ਹੀ ਰਹਿੰਦੇ ਨੇ, ਉਹ ਜ਼ਿਆਦਾ ਕੋਈ ਫਾਲਤੂ ਬਚਨ ਨਹੀਂ ਕਰਦੇ। ਉਹਨਾਂ ਦੇ ਰਸਨਾ ਤੋਂ ਨਿਕਲਿਆ ਹੋਇਆ ਜਿਹੜਾ ਵੀ ਬਚਨ ਹੈ, ਮੇਰੇ ਸਤਿਗੁਰੂ ਜੀ ਉਹਨੂੰ ਜ਼ਰੂਰ ਪੂਰਨ ਕਰਦੇ ਨੇ। ਇਹ ਗੁਰੂ ਦੀ ਕਿਰਪਾ ਹੈ, ਇਹ ਸਤਿਗੁਰੂ ਦੀ ਕਿਰਪਾ ਹੈ, ਇਹ ਜਿਹੜਾ ਮਾਣ ਹੈ ਮੇਰੇ ਸਤਿਗੁਰੂ ਨੇ ਉਹਨਾਂ ਨੂੰ ਬਖਸ਼ਿਸ਼ ਕੀਤਾ ਹੋਇਆ ਪਿਆਰਿਓ। ਸਤਿਗੁਰੂ ਨੇ ਐਸੀ ਕਿਰਪਾ ਜਿਹੜੀ ਹੈ ਉਹਨਾਂ ਤੇ ਕੀਤੀ ਹੋਈ ਹੈ। ਇਹ ਹੈ ਗੁਰੂ ਦੀ ਕਿਰਪਾ। ਸੋ ਜਪਜੀ ਸਾਹਿਬ ਦਾ ਪਾਠ ਕਰੋ, ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਆਪ ਜੀ ਹੱਕਦਾਰ ਬਣੋਗੇ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਆਪ ਜੀ ਨੇੜੇ ਹੋਵੋ, ਸ਼ਬਦ ਗੁਰੂ ਸੱਚੇ ਪਾਤਸ਼ਾਹ ਦੇ ਨਾਲ ਆਪਾਂ ਜੁੜੀਏ, ਹਰ ਰੋਜ਼ ਪਾਠ ਕਰੀਏ, ਕੋਈ ਵੀ ਇੱਛਾ ਅਧੂਰੀ ਨਹੀਂ ਰਹਿੰਦੀ ਜਪਜੀ ਸਾਹਿਬ ਦੇ ਪਾਠ ਅੱਗੇ। ਵਾਹਿਗੁਰੂ ਜੀ ਕਾ ਖਾਲਸਾ।